Punjab ਅੰਦਰ ਨਸ਼ੇ ਦੇ ਕਹਿਰ ਦਾ ਇੱਕ ਹੋਰ ਜਿਹੜਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਇੱਕ ਹੱਸਦੇ ਖੇਡਦੇ ਪਰਿਵਾਰ ਨੂੰ ਇੱਕ ਨਸ਼ੇ ਦੇ ਆਦੀ ਨੌਜਵਾਨ ਵੱਲੋਂ ਖਤਮ ਕਰ ਦਿੱਤਾ ਗਿਆ ਹੈ। ਗੱਲ ਕਰ ਰਹੇ ਹਾਂ ਸਰਹੱਦੀ ਤਹਿਸੀਲ ਅਜਨਾਲਾ ਦੇ ਪਿੰਡ ਕੰਦੋਵਾਲ ਦੀ, ਜਿੱਥੇ ਤੁਸੀਂ ਵੇਖ ਸਕਦੇ ਜੇ ਵੀ ਇੱਕ ਨੌਜਵਾਨ ਅੰਮ੍ਰਿਤਪਾਲ ਨਾਮ ਦੇ ਨੌਜਵਾਨ ਵੱਲੋਂ ਆਪਣੀ ਮਾਤਾ ਦਾ ਕਤਲ ਕਰ ਦਿੱਤਾ ਗਿਆ। ਇਸ ਤੋਂ ਬਾਅਦ ਉਸਨੇ ਉਸ ਵੱਲੋਂ ਆਪਣੀ ਭਰਜਾਈ ਅਤੇ ਇੱਕ ਆਪਣੇ ਛੋਟੇ ਜਿਹੜਾ ਉਸਦਾ ਸੀਗਾ ਭਤੀਜਾ, ਉਸ ਦਾ ਵੀ ਕਤਲ ਕਰ ਦਿੱਤਾ ਗਿਆ। ਜਿਹੜੇ ਹਾਲਾਤ ਨੇ, ਦਾਤਰਾਂ ਨਾਲ ਇਹਨਾਂ ਨੂੰ ਵੱਢਿਆ ਗਿਆ, ਬੜੀ ਬੁਰੀ ਤਰ੍ਹਾਂ ਵੱਢਿਆ ਗਿਆ। ਫੋਰੈਂਸਿਕ ਜਾਂਚ ਜਿਹੜੀ ਉਹ ਕਰ ਰਹੀ ਹੈ, ਜਾਂਚ ਕਰ ਰਹੀ ਹੈ, ਅ, ਸਾਰੇ ਨਮੂਨੇ ਲੈ ਰਹੀ ਆ। ਇਸ ਤੋਂ ਬਾਅਦ ਘਰ ਵਾਲਿਆਂ ਨਾਲ ਵੀ ਗੱਲ ਕਰਾਂਗੇ। ਹਾਲਾਤ ਤੁਸੀਂ ਦੇਖ ਸਕਦੇ ਜੇ ਘਰ ਵਿੱਚ ਬਹੁਤ ਗਮਗੀਨ ਨੇ, ਕਿਉਂਕਿ ਪੂਰਾ ਇੱਕ ਪਰਿਵਾਰ ਜਿਹੜਾ ਉਹ ਖਤਮ ਕਰ ਦਿੱਤਾ ਗਿਆ ਆ। ਗੱਲ ਕਰਦੇ ਹਾਂ ਉਹਨਾਂ ਦੇ ਜਿਹੜੇ ਮ੍ਰਿਤਕ ਨੇ ਉਹਨਾਂ ਦੇ ਬ੍ਰਦਰ ਨਾਲ। ਕੀ ਮਾ- ਮਾਮਲਾ ਕੀ ਹੈਗਾ ਸਾਰਾ?
ਮਾਮਲਾ ਜੀ, ਉਹ ਮੁੰਡਾ ਨਸ਼ਾ ਕਰਦਾ ਸੀਗਾ। ਅਸੀਂ ਬਥੇਰਾ ਉਹਨੂੰ ਸੈਂਟਰ ਦੇ ਵਿੱਚ ਵੀ ਦਾਖਲ ਕਰਾਇਆ ਸੀਗਾ, ਪਰ ਉਹ ਸੁਧਰਿਆ ਨਹੀਂ ਗਾ। ਉਦੋਂ ਬਾਅਦ ਦੇ ਵਿੱਚ ਉਹ ਤਕਰੀਬਨ ਨਸ਼ਾ ਅੰਦਰ ਖਾਤੇ ਕਰਦਾ ਸੀ, ਸਾਨੂੰ ਆਂਦਾ ਵੀ ਅਸੀਂ ਮੈਂ ਨਸ਼ਾ ਨਹੀਂ ਕਰਦਾ। ਉਹ ਨਸ਼ੇ ਦੀ ਆੜ ਦੇ ਵਿੱਚ ਹੀ ਕੱਲ੍ਹ ਕਿਤੇ ਮਾਂ ਆਪਣੀ ਨਾਲ ਕਿਤੇ ਲੜਿਆ ਪਹਿਲਾਂ, ਰਾਤ ਕਿਤੇ ਸਾਢੇ ਬਾਰਾਂ, ਉਹਦੇ ਕਹਿਣ ਮੁਤਾਬਕ ਜੋ ਉਹਨੇ ਥਾਣੇ ਰਿਪੋਰਟ ਦਿੱਤੀ ਆ, ਸਾਢੇ ਬਾਰਾਂ ਵਜੇ ਤਕਰੀਬਨ ਉਹਨੇ ਮਾਂ ਦੇ ਸਿਰ ਦੇ ਵਿੱਚ ਦਾਤਰ ਮਾਰਿਆ। ਉਦੋਂ ਵਿੱਚ ਮਾਂ ਮਾਂ ਮਰ ਗਈ ਆ ਅਤੇ ਉਹਦੀ ਭਰਜਾਈ ਸੀ ਛੋਟੀ, ਉਹ ਅੰਦਰ ਆ ਅਤੇ ਇੱਕ ਬੱਚਾ ਸੀ ਛੋਟਾ ਜੀ ਢਾਈ ਸਾਲ ਦਾ। ਜਦੋਂ ਉਹਨਾਂ ਨੇ ਬੂਹਾ ਖੋਲ੍ਹਿਆ ਅਤੇ ਇਹਨੇ ਵਾਰਦਾਤ ਉਹਨਾਂ ਦੇ ਵੀ ਕਰ ਦਿੱਤੀ ਅਤੇ ਉਹਨੂੰ ਵੀ ਥਾਂ ਹੀ ਮਾਰਤਾ, ਬੱਚਾ ਵੀ ਮਾਰਤਾ ਜੀ। ਬਾਕੀ ਆਪ ਥਾਣੇ ਪਹੁੰਚ ਗਿਆ ਆ।
ਨਸ਼ਾ ਇੱਕ ਵਾਰੀ ਫੇਰ ਪੰਜਾਬ ਤੇ ਹਾਵੀ ਹੁੰਦਾ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਨਸ਼ੇ ਨਾਲ ਆਮ ਤੌਰ ਤੇ ਅਕਸਰ ਨੌਜਵਾਨ ਵੀ ਮਰ ਰਹੇ ਨੇ, ਨੌਜਵਾਨ ਲੋਕਾਂ ਨੂੰ ਵੀ ਮਰ ਰਹੇ ਨੇ। ਇਹ ਤੇ ਕੀ ਕਹਿਣਾ ਚਾਹੁੰਦੇ ਹੋ? ਸਰਕਾਰਾਂ ਵੀ ਬਦਲੀਆਂ ਇਹਨੂੰ ਲੈ ਕੇ।
ਨਹੀਂ ਜੀ, ਜੋ ਮਰਜ਼ੀ ਸਰਕਾਰਾਂ ਬਦਲਦੀਆਂ, ਨਸ਼ੇ ਨੂੰ ਕੋਈ ਨੱਥ ਨਹੀਂ ਗੀ ਪਈ ਜੀ। ਇਹ ਲਗਾਤਾਰ ਚਾਲੂ ਆ। ਇਹ ਘਰਾਂ ਦੇ ਘਰ ਬਰਬਾਦ ਕਰ ਦਿੱਤੇ ਨੇ। ਅਸੀਂ ਵੀ ਬੜਾ ਯਤਨ ਕੀਤਾ ਸੀ, ਸੈਂਟਰਾਂ ਦੇ ਵਿੱਚ ਵੀ ਭੇਜਿਆ ਸੀ, ਪਰ ਨਹੀਂ, ਇਹ ਤਕਰੀਬਨ ਮਤਲਬ ਕੰਟਰੋਲ ਕੋਈ ਨਹੀਂ ਹੋਇਆ। ਨਸ਼ਾ ਖੁੱਲ੍ਹੇਆਮ ਮਿਲਦਾ ਵਾ ਜੀ, ਸਾਰੇ ਮਿਲਦਾ ਵਾ। ਕੋਈ ਇਹ ਕੈਪਸੂਲ ਖਾ ਲੈਂਦਾ ਵਾ, ਕੋਈ ਚਿੱਟਾ ਲਾ ਲੈਂਦਾ ਵਾ। ਇਹ ਕਰਕੇ ਇਹਨਾਂ ਮਤਲਬ ਵੀ ਇਹ ਜਿਹੜੇ ਅਮਲੀ ਆ, ਇਹਨਾਂ ਨੂੰ ਪਤਾ ਵਾ ਉਹ ਕਿੱਥੋਂ ਮਿਲਦਾ ਵਾ ਔਰ ਪੈਦਾ ਵੀ ਕਰ ਲੈਂਦੇ ਆ। ਇਹ ਕਰਕੇ ਕੋਈ ਨੱਥ ਨਹੀਂ ਗੀ ਪਈ ਜੀ।
ਹੁਣ ਕੀ ਮੰਗ ਕੀ ਤੁਹਾਡੀ ਵੀ ਨਸ਼ਾ ਜਿਹੜਾ ਖਤਮ ਹੋਣਾ ਚਾਹੀਦਾ ਪੰਜਾਬ ਵਿੱਚੋਂ? ਇਸ ਤਰ੍ਹਾਂ ਨੌਜਵਾਨ ਕ- ਆਪ ਵੀ ਮਰ ਰਹੇ ਨੇ, ਦੂਜਿਆਂ ਨੂੰ ਵੀ ਮਾਰ ਰਹੇ ਨੇ ਨਸ਼ੇ ਦੀ ਖਾਤਰ।
ਬਿਲਕੁਲ ਜੀ, ਨਸ਼ਾ ਖਤਮ ਹੋਣਾ, ਨਸ਼ਾ ਘਰਾਂ ਦੇ ਘਰ ਬਰਬਾਦ ਹੋਣ ਡਏ ਨੇ। ਇਹ ਵੇਖੋ, ਹੱਸਦਾ ਵਸਦਾ ਪਰਿਵਾਰ ਸੀ ਸਾਡਾ ਅਤੇ ਸਾਰੇ ਘਰ ਦਾ ਬੇੜਾ ਗਰਕ ਕਰਕੇ ਸੁੱਟਤਾ ਨਸ਼ੇ ਨੇ।
ਇਸ ਨੂੰ ਲੈ ਕੇ ਵੀ ਸਰਕਾਰਾਂ ਦੀ ਬਦਲੀਆਂ ਨੇ, ਸਰਕਾਰਾਂ ਨਸ਼ੇ ਨੂੰ ਲੈ ਕੇ ਆਈਆਂ ਨੇ, ਗਈਆਂ ਨੇ।
ਕੋਈ ਨਹੀਂ ਜੀ, ਸਰਕਾਰਾਂ ਸਭ ਬਦਲੀਆਂ ਪਰ ਨਸ਼ੇ ਨਹੀਂ ਬਦਲੇ, ਨਸ਼ੇ ਉਹੀ ਆ ਜੀ। ਕੋਈ ਕਿਤੋਂ ਲੈ ਲੈਂਦਾ, ਕੋਈ ਕਿਤੋਂ ਲੈ ਲੈਂਦਾ, ਨਸ਼ਿਆਂ 'ਤੇ ਕੰਟਰੋਲ ਹੋਣਾ ਚਾਹੀਦਾ ਜੀ।
ਬਹੁਤ ਹੀ ਦੁਖਦਾਈ ਖਬਰ ਆ ਜਿਹੜੀ ਕਿ ਅੱਜ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਆ। ਜਿਹਨੇ ਜਨਮ ਦਿੱਤਾ ਹੋਵੇ ਤੇ ਆਪਣੀ ਭਰਜਾਈ ਤੇ ਉਹਦੇ ਬੱਚੇ ਨੂੰ ਮੌਤ ਦੀ ਘਾਟ ਜਿਹੜਾ ਰਾਤ ਤਾਰ ਦਿੱਤਾ, ਤੇ ਇਹ ਬਹੁਤ ਹੀ ਦੁਖਦਾਈ ਖਬਰ ਆ। ਅੱਜ ਪੂਰੇ ਇਲਾਕੇ ਦੇ ਵਿੱਚ, ਨਗਰ 'ਚ ਸੋਗ ਦੀ ਲਹਿਰ ਆ, ਤਾਂ ਬਹੁਤ ਹੀ ਮਾੜੀ ਗੱਲ ਆ, ਕਿਉਂਕਿ ਇਹ ਸਾਰਾ ਕੁਛ ਹੀ ਨਸ਼ੇ ਦੀ ਬਦੌਲਤ ਹੋਇਆ। ਉਹ ਨਸ਼ੇ ਦਾ ਆਦੀ ਸੀ, ਉਹਨੂੰ ਨਸ਼ਾ ਨਹੀਂ ਸੀ ਮਿਲਦਾ ਤੇ ਉਹਨੇ ਆਪਣੇ ਇਹਨਾਂ ਨੂੰ ਪਰਿਵਾਰ ਨੂੰ ਹੀ ਖਤਮ ਕਰਤਾ। ਸਹੁੰ ਖਾਧੀ ਗੁਟਕਾ ਸਾਹਿਬ ਫੜ ਕੇ ਵੀ ਮੈਂ ਇੰਨੇ ਦਿਨਾਂ ਦੇ ਵਿੱਚ ਨਸ਼ਾ ਜਿਹੜਾ ਪੰਜਾਬ 'ਚੋਂ ਖਤਮ ਕਰ ਦੂੰਗਾ, ਉਹ ਵੀ ਤੁਹਾਡੇ ਸਾਹਮਣੇ ਹੀ ਆ। ਤੇ ਹੁਣ ਜਿਹੜੀ ਆਹ ਸਰਕਾਰ ਆਈ ਆ, ਇਹ ਸਰਕਾਰ ਨੂੰ ਦੋ ਢਾਈ ਸਾਲ ਹੋ ਗਏ ਆ, ਬਿਲਕੁਲ ਕੋਈ ਨਸ਼ੇ ਦੇ ਸੰਬੰਧ ਵਿੱਚ ਕੋਈ ਇਹਨਾਂ ਦੀ ਕਾਰਵਾਈ ਨਹੀਂ ਆ ਤੇ ਕੋਈ ਕੋਈ ਇਹਨਾਂ ਦੀ ਧਿਆਨ ਨਹੀਂ ਇਸ ਕੰਮ ਵੱਲ। ਇਹ ਸਿਰਫ ਆਪ ਦੇ ਨਾਲ ਹੀ ਸੰਬੰਧ ਰੱਖ ਰਹੇ ਆ। ਮੈਂ ਕਹਿ ਰਿਹਾ ਵੀ ਇਹ ਪਿੰਡਾਂ ਦੇ ਵਿੱਚ ਕੈਂਪ ਲਾ ਕੇ ਜਿਹੜੇ ਨਸ਼ਿਆਂ ਦੇ ਆਦੀ ਆ, ਇਹਨਾਂ ਨੂੰ ਉੱਥੇ ਪਹੁੰਚਾਇਆ ਜਾਵੇ, ਸੈਂਟਰਾਂ 'ਤੇ ਪਹੁੰਚਾ ਕੇ ਪਰਿਵਾਰਾਂ ਨੂੰ ਬਚਾਇਆ ਜਾਵੇ। ਨਹੀਂ ਤੇ ਜੋ ਅੱਜ ਹਾਲਾਤ ਇਸ ਨਗਰ 'ਚ ਬਣੇ ਆ, ਇਹ ਆਉਣ ਵਾਲੇ ਦਿਨਾਂ 'ਚ ਹੋਰ ਵੀ ਬਹੁਤ ਨਗਰਾਂ ਦੇ ਵਿੱਚ ਇਹ ਜਿਹੜੇ ਹਾਲਾਤ ਜਾਂ ਪੰਜਾਬ ਦੇ ਵਿੱਚ ਇਹ ਬਣਨਗੇ।
ਕਰੀਬ ਰਾਤ ਡੇਢ ਕੁ ਵਜੇ ਦੇ ਕਰੀਬ ਵਾਰਦਾਤ ਹੋਈ ਹੈ। ਇਹਦੇ ਵਿੱਚ ਅਕਿਊਜ਼ਡ ਜਿਹੜਾ ਅੰਮ੍ਰਿਤਪਾਲ ਆ, ਉਹਨੇ ਆਪਣੀ ਭਰਜਾਈ ਔਰ ਆਪਣੀ ਮਦਰ, ਮਾਂ ਔਰ ਬੱਚਾ ਕਰੀਬ ਢਾਈ ਕੁ ਸਾਲ ਦਾ, ਉਹਦਾ ਮਰਡਰ ਕੀਤਾ ਜੀ। ਰੀਜ਼ਨ ਉਹਨਾਂ ਦੇ ਫੈਮਿਲੀ ਡਿਸਪਿਊਟਸ ਜਾਂ ਕੋਈ ਫੈਮਿਲੀ ਰੀਜ਼ਨ ਸੀਗੇ। ਉਹ ਉਹਦੀ ਫੈਮਿਲੀ ਜਿਹੜੀ ਸੀ, ਉਹ 'ਚ ਦੋ ਬੇਟੀਆਂ ਨੇ ਤੇ ਵਾਈਫ ਆ, ਉਹ ਚਲੇ ਗਈ ਸੀਗੀ ਆਪਣੇ ਪੇਕੇ ਪਰਿਵਾਰ 'ਚ, ਇਸ ਕਰਕੇ ਥੋੜ੍ਹਾ ਸੀਗਾ ਜੀ।
ਜਿਹੜਾ ਕੇਂਦਰ 'ਚ ਵੀ ਛੱਡਿਆ ਗਿਆ ਸੀਗਾ, ਫਿਰ ਵੀ ਆ ਕੇ ਫਿਰ ਨਸ਼ਾ
ਦੇਖੋ, ਉਹਦੇ ਬਾਰੇ ਸਾਡੇ ਕੋਲ ਅਜੇ ਕੋਈ ਹੈ ਹੈ ਨਹੀਂ, ਕੋਈ ਇਹੋ ਜਿਹੀ ਗੱਲ ਨੋਟਿਸ 'ਚ ਨਹੀਂ ਆਈ। ਔਰ ਇਹ ਸੀਗਾ ਥੋੜ੍ਹਾ ਇਹ ਮੈਂਟਲੀ ਥੋੜ੍ਹਾ ਸਟ੍ਰੈਸ 'ਚ ਸੀਗਾ, ਜਸਟ because ਇਹਨਾਂ ਦੀ ਜਿਹੜੀ ਵਾਈਫ ਆ, ਦੋ ਬੇਟੀਆਂ ਨੇ ਇਕੱਲੀਆਂ, ਉਹਦੇ ਕਰਕੇ ਥੋੜ੍ਹਾ ਸਟ੍ਰੈਸ 'ਚ ਰਹਿੰਦਾ ਸੀ ਤੇ ਉਹ ਚਲੇ ਗਿਆ ਜੀ।
ਤੁਹਾਡੀ ਕਸਟਡੀ 'ਚ ਉਹ ਇਸ ਵੇਲੇ?
ਜੀ।
ਜਿਹੜਾ ਨਸ਼ਾ ਹੈ ਉਹ ਘਰਾਂ ਦੇ ਘਰ ਬਰਬਾਦ ਕਰ ਰਿਹਾ, ਨਸ਼ੇੜੀ ਆਪ ਵੀ ਖੁਦ ਵੀ ਮਰ ਰਹੇ ਨੇ ਤੇ ਲੋਕਾਂ ਨੂੰ ਵੀ ਮਾਰ ਰਹੇ ਨੇ, ਤੇ ਇਹਨਾਂ ਦੀ ਮੰਗ ਹੈ ਵੀ ਪੰਜਾਬ ਸਰਕਾਰ ਨਸ਼ੇ ਦੇ ਉੱਤੇ ਕੋਈ ਖਾਸ ਧਿਆਨ ਦੇਵੇ ਤੇ ਨਸ਼ੇ ਨੂੰ ਬੰਦ ਕਰੇ। Varinder Sharma, PTC News, Ajnala.